Punjab ਅਤੇ ਚੰਡੀਗੜ੍ਹ ਵਿੱਚ ਇੱਕ ਵਾਰ ਫਿਰ ਮੌਸਮ ਖੁਸ਼ਕ ਹੋਣਾ ਸ਼ੁਰੂ ਹੋ ਗਿਆ ਹੈ, ਜਿਸ ਕਾਰਨ ਤਾਪਮਾਨ ਵਿੱਚ ਵਾਧਾ ਦਰਜ ਕੀਤਾ ਗਿਆ। ਪਿਛਲੇ 24 ਘੰਟਿਆਂ ਦੌਰਾਨ ਲੁਧਿਆਣਾ ਵਿੱਚ ਸਿਰਫ 3 ਮਿਲੀਮੀਟਰ ਮੀਂਹ ਦਰਜ ਕੀਤਾ ਗਿਆ, ਜਦਕਿ ਸੂਬੇ ਦੇ ਜ਼ਿਆਦਾਤਰ ਜ਼ਿਲ੍ਹਿਆਂ ਵਿੱਚ ਮੀਂਹ ਨਾ ਪੈਣ ਕਾਰਨ ਤਾਪਮਾਨ ਵਿੱਚ 1.1 ਡਿਗਰੀ ਦਾ ਵਾਧਾ ਦਰਜ ਕੀਤਾ ਗਿਆ ਹੈ। ਮੌਸਮ ਵਿਭਾਗ ਮੁਤਾਬਕ ਫਿਰੋਜ਼ਪੁਰ ਦਾ ਤਾਪਮਾਨ 35 ਡਿਗਰੀ ਨੂੰ ਪਾਰ ਕਰ ਗਿਆ। ਇਸ ਦੇ ਨਾਲ ਹੀ ਚੰਡੀਗੜ੍ਹ ਦਾ ਤਾਪਮਾਨ 33.4 ਡਿਗਰੀ ਦਰਜ ਕੀਤਾ ਗਿਆ, ਜੋ ਆਮ ਨਾਲੋਂ 0.3 ਡਿਗਰੀ ਵੱਧ ਹੈ। ਮੌਸਮ ਵਿਭਾਗ ਦਾ ਆਖਣਾ ਹੈ ਕਿ 13 ਸਤੰਬਰ ਤੱਕ ਅਜਿਹਾ ਹੀ ਮੌਸਮ ਰਹਿਣ ਦੀ ਸੰਭਾਵਨਾ ਹੈ। ਤਾਪਮਾਨ ਵਧੇਗਾ ਅਤੇ ਵਾਯੂਮੰਡਲ ਵਿੱਚ ਨਮੀ ਘਟੇਗੀ। ਇਸ ਤੋਂ ਬਾਅਦ 14 ਤਰੀਕ ਨੂੰ ਹਲਕੀ ਬਾਰਿਸ਼ ਹੋਣ ਦੀ ਸੰਭਾਵਨਾ ਵਧ ਰਹੀ ਹੈ। ਦੂਜੇ ਪਾਸੇ ਮੌਸਮ ਵਿਭਾਗ ਨੇ ਮੱਧ ਪ੍ਰਦੇਸ਼ ਸਮੇਤ 18 ਸੂਬਿਆਂ ਵਿੱਚ ਭਾਰੀ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ ਹੈ, ਪਰ ਉੱਤਰ ਭਾਰਤ ਵਿੱਚ ਇਸ ਦਾ ਅਸਰ ਘੱਟ ਹੈ। ਵਿੱਤੀ ਸੰਕਟ ਨਾਲ ਜੂਝ ਰਹੀ ਪੰਜਾਬ ਸਰਕਾਰ ਨੇ ਪੱਤਰ ਵਿੱਚ ਆਪਣੇ ਖਰਚਿਆਂ ਦੀ ਪੂਰਤੀ ਦਾ ਹਵਾਲਾ ਦਿੰਦੇ ਹੋਏ 10,000 ਕਰੋੜ ਰੁਪਏ ਦਾ ਵਾਧੂ ਕਰਜ਼ਾ ਹੱਦ ਨੂੰ ਪ੍ਰਵਾਨਗੀ ਦੇਣ ਕੇਂਦਰੀ ਵਿੱਤ ਮੰਤਰਾਲੇ ਨੂੰ ਇੱਕ ਪੱਤਰ ਭੇਜਿਆ ਹੈ। ਵਿੱਤੀ ਸਾਲ 2023 ਅਤੇ 24 ਵਿੱਚ ਸੂਬਾ ਸਰਕਾਰ ਦੀ ਕਰਜ਼ਾ ਲੈਣ ਦੀ ਹੱਦ 47,730 ਕਰੋੜ ਰੁਪਏ ਸੀ। ਕੇਂਦਰ ਸਰਕਾਰ ਨੇ ਪਿਛਲੇ ਸਾਲ ਇੱਕ ਦਫਾ ਪੰਜਾਬ ਦੀ ਕਰਜ਼ਾ ਹੱਦ ਵਿੱਚ 2300 ਕਰੋੜ ਰੁਪਏ ਦੀ ਕਟੌਤੀ ਕੀਤੀ ਸੀ। ਅਗਸਤ ਮਹੀਨੇ ਹੋਈ ਕੈਬਨਿਟ ਮੀਟਿੰਗ ਵਿੱਚ ਕੇਂਦਰੀ ਵਿੱਤ ਮੰਤਰਾਲੇ ਨੂੰ ਕਰਜ਼ਾ ਹੱਦ ਵਧਾਉਣ ਲਈ ਪੱਤਰ ਲਿਖੇ ਜਾਣ ਨੂੰ ਪ੍ਰਵਾਨਗੀ ਦਿੱਤੀ ਗਈ ਸੀ, ਜਿਸ ਮਗਰੋਂ ਸੂਬਾ ਸਰਕਾਰ ਨੇ ਇਹ ਪੱਤਰ ਵਿੱਤ ਮੰਤਰਾਲੇ ਨੂੰ ਭੇਜ ਦਿੱਤਾ ਹੈ। ਜੇਕਰ ਕੇਂਦਰੀ ਵਿੱਤ ਮੰਤਰਾਲੇ ਨੇ ਕਰਜ਼ਾ ਹੱਦ ਵਿੱਚ ਵਾਧੇ ਲਈ ਕੋਈ ਹੁੰਗਾਰਾ ਨਾ ਭਰਿਆ ਤਾਂ ਮੁੱਖ ਮੰਤਰੀ ਭਗਵੰਤ ਮਾਨ ਇਹ ਮਾਮਲਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੋਲ ਉਠਾ ਸਕਦੇ ਹਨ। ਵਿੱਤ ਮੰਤਰੀ ਹਰਪਾਲ ਚੀਮਾ ਨੇ ਕਿਹਾ ਕਿ ਦਿਨੋਂ ਦਿਨ ਆਮ ਆਦਮੀ ਪਾਰਟੀ ਦਾ ਰੁਤਬਾ ਵਧਦਾ ਨਜ਼ਰ ਆ ਰਿਹਾ ਹੈ। ਇਸੇ ਕਰਕੇ ਹੀ ਕਾਂਗਰਸ ਦੇ ਪੁਰਾਣੇ ਵਰਕਰ ਅਤੇ ਪਿੰਡ ਖੜਿਆਲ ਦੇ ਸਰਪੰਚ ਲਾਭ ਸਿੰਘ ਨੇ ਆਮ ਆਦਮੀ ਪਾਰਟੀ ਦੀਆਂ ਚੰਗੀਆਂ ਨੀਤੀਆਂ ਨੂੰ ਦੇਖਦੇ ਹੋਏ ਪਾਰਟੀ ਦਾ ਲੜ ਫੜ ਲਿਆ। ਚੀਮਾ ਨੇ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਹੋਰ ਕਈ ਸਰਪੰਚ ਆਮ ਆਦਮੀ ਪਾਰਟੀ ਵਿੱਚ ਆਉਣ ਲਈ ਤਿਆਰ ਬੈਠੇ ਹਨ। ਚੀਮਾ ਨੇ ਕਿਹਾ ਕਿ ਪੰਚਾਇਤੀ ਚੋਣਾਂ ਤੇ ਹੋਰ ਪੰਜਾਬ ਦੀਆਂ ਚੋਣਾਂ ਜਲਦ ਹੀ ਕਰਵਾਈਆਂ ਜਾਣਗੀਆਂ। ਕੋਰਟ ਦੇ ਵਿੱਚ ਚੱਲ ਰਹੇ ਮਾਮੂਲੀ ਕੇਸ ਦੇ ਕਾਰਨ ਪੰਚਾਇਤੀ ਚੋਣਾਂ ਵਿੱਚ ਦੇਰੀ ਹੋ ਰਹੀ ਹੈ। ਜਦੋਂ ਕਿ ਕੋਰਟ ਵੱਲੋਂ ਹਰੀ ਝੰਡੀ ਮਿਲਦੀ ਹੈ, ਜਦੋਂ ਵੀ ਕੋਰਟ ਵੱਲੋਂ ਹਰੀ ਝੰਡੀ ਮਿਲਦੀ ਹੈ ਤਾਂ ਪੰਚਾਇਤੀ ਚੋਣਾਂ ਦਾ ਐਲਾਨ ਕਰ ਦਿੱਤਾ ਜਾਵੇਗਾ। ਬੱਸਾਂ ਦੇ ਕਿਰਾਏ ਵਧਾਏ ਜਾਣ ਦੇ ਸਵਾਲ ਤੇ ਵਿੱਤ ਮੰਤਰੀ ਹਰਪਾਲ ਚੀਮਾ ਨੇ ਕਿਹਾ ਕਿ ਡੀਜ਼ਲ ਅਤੇ ਤੇਲ ਅਸਮਾਨ ਨੂੰ ਛੂਹ ਰਹੇ ਹਨ, ਇਸ ਕਰਕੇ ਘਾਟੇ ਵਿੱਚ ਚੱਲ ਰਿਹਾ ਟਰਾਂਸਪੋਰਟ ਵਪਾਰ ਨੂੰ ਲਾਹੇਵੰਦ ਬਣਾਉਣ ਲਈ ਬੱਸਾਂ ਦੇ ਕਿਰਾਏ ਵਿੱਚ ਮਾਮੂਲੀ ਵਾਧਾ ਕੀਤਾ ਗਿਆ ਹੈ, ਜਿਸ ਨਾਲ ਸਰਕਾਰ ਦੀਆਂ ਬੱਸਾਂ ਅਤੇ ਪ੍ਰਾਈਵੇਟ ਬੱਸਾਂ ਨੂੰ ਕੁਝ ਰਾਹਤ ਮਿਲੇਗੀ।
ਬਿਲਕੁਲ ਸਾਰੇ ਐਕਟ ਜਿਹੜੇ ਨੇ ਉਹ ਸੋਧ ਲਏ ਗਏ ਨੇ। ਇੱਕ ਜਿਹੜੀ writ petition honourable High Court ਦੇ ਵਿੱਚ ਪੈਂਡਿੰਗ ਪਈ ਹੈ, ਜਦੋਂ ਵੀ ਡਿਸਾਈਡ ਹੋ ਜਾਂਦੀ ਆ, ਇਮੀਡੀਏਟਲੀ ਜਿਹੜੀ ਇਲੈਕਸ਼ਨ ਦਾ ਐਲਾਨ ਕਰਾਂਗੇ। ਬਿਲਕੁਲ ਸਾਰਾ ਕੁਝ ਸਾਡੇ ਵੱਲੋਂ ਤਿਆਰ ਆ, ਸਰਕਾਰ ਵੱਲੋਂ ਤਿਆਰ ਆ। ਸਿਰਫ ਐਡਵੋਕੇਟ ਜਨਰਲ ਸਾਹਿਬਾਨ ਦੀ ਵੱਲੋਂ ਜਿਹੜਾ ਕੇਸ ਆ ਉਹ ਹਾਈ ਕੋਰਟ 'ਚ ਪੇਸ਼ ਕਰਨਾ। ਜਿਸ ਦਿਨ ਵੀ ਹੋ ਗਿਆ, ਇਮੀਡੀਏਟਲੀ ਜਿਹੜੀ ਇਲੈਕਸ਼ਨ ਆ ਉਹ ਅਸੀਂ ਅਨਾਉਂਸ ਕਰਾਂਗੇ, ਤਾਂ ਕਿ ਕਿਉਂਕਿ ਕਾਫੀ ਲੰਬੇ ਅਰਸੇ ਤੋਂ ਇਲੈਕਸ਼ਨਾਂ ਪੈਂਡਿੰਗ ਪਈਆਂ ਸੀਗੀਆਂ ਔਰ ਸਾਰੀਆਂ ਇਲੈਕਸ਼ਨਾਂ ਅਸੀਂ ਕਰਾਵਾਂਗੇ।
ਪੰਜਾਬ ਦੇ ਵਿੱਚ ਸਰ ਅੱਜ ਕਿਰਾਏ ਵਧੇ ਨੇ ਬੱਸਾਂ ਦੇ, ਕਿਵੇਂ ਦੇਖਦੇ ਹੋ ਚੀਜ਼ਾਂ ਨੂੰ? ਕਿਉਂਕਿ ਲਗਾਤਾਰ ਵਿਰੋਧੀ ਤੁਹਾਡੇ ਸਵਾਲ ਖੜੇ ਕਰ ਰਹੇ ਨੇ।
ਬਿਲਕੁਲ, ਪਿੱਛੇ ਜੇ ਡੀਜ਼ਲ ਤੇ ਪੈਟਰੋਲ ਦੀ ਜਿਹੜੀ ਆ ਪੈਸੇ ਵਧੇ ਸੀ, ਉਹਦੇ ਕਰਕੇ ਜਿੰਨੀਆਂ ਵੀ ਚਾਹੇ ਉਹ ਪ੍ਰਾਈਵੇਟ ਬੱਸਾਂ ਵਾਲੇ ਨੇ, ਚਾਹੇ ਸਰਕਾਰੀ ਬੱਸਾਂ ਵਾਲੇ ਨੇ ਜਾਂ ਹੋਰ ਗੁੱਡਸ ਕੈਰੀਅਰ ਵਾਲੇ ਨੇਗੇ, ਉਹਨਾਂ ਦਾ ਸਾਰਿਆਂ ਦੀ ਡਿਮਾਂਡ ਸੀ ਕਿ ਵਧਾਏ ਜਾਣ, ਕਿਉਂਕਿ ਪਿਛਲੇ ਲਗਭਗ 5 ਸਾਲਾਂ ਤੋਂ ਕਿਸੇ ਕਿਸਮ ਦਾ ਕੋਈ ਵੀ ਕਿਰਾਇਆ ਨਹੀਂ ਵਧਿਆ ਸੀਗਾ। ਸੋ ਇਸ ਕਰਕੇ ਮਾਮੂਲੀ ਜਿਹਾ ਵਾਧਾ ਹੋਇਆਗਾ। ਸੋ ਇਹਦੇ ਨਾਲ ਜਿੱਥੇ ਕਾਰਪੋਰੇਸ਼ਨ ਦੇ ਹਾਲਾਤ ਠੀਕ ਹੋਣਗੇ, PRTC ਦੇ ਹਾਲਾਤ ਠੀਕ ਹੋਣਗੇ, ਪਨਬੱਸ ਦੇ ਠੀਕ ਹੋਣਗੇ, ਉੱਥੇ ਮੈਂ ਸਮਝਦਾ ਜਿਹੜੇ ਪ੍ਰਾਈਵੇਟ ਆਪਰੇਟਰ ਨੇ ਉਹਨਾਂ ਦੀ ਵੀ ਜਿਹੜੀ, ਕਿਉਂਕਿ ਨਹੀਂ ਤਾਂ ਉਹਨਾਂ ਦੇ ਟੈਕਸ ਟੁੱਟ ਰਹੇ ਸੀਗੇ, ਉਹਨਾਂ ਨੂੰ ਸਵਾਰੀਆਂ ਨਹੀਂ ਮਿਲ ਰਹੀਆਂ ਸੀ। ਸੋ ਇਸ ਗੱਲ ਕਰਕੇ ਸਭ ਦਾ ਖਿਆਲ ਰੱਖ ਕੇ ਪ੍ਰਬੰਧ ਕੀਤਾ ਗਿਆ।
ਸਰ, ਹਰਿਆਣੇ।
ਦੇਖੋ, ਹਜੇ ਗੱਲ ਜਿਹੜੀ ਆ ਉਹ ਮੁੱਢਲੇ ਸਟੇਜ ਦੇ ਉੱਤੇ ਆ, ਹਜੇ ਗੱਲ ਕੋਈ ਮੈਚਿਓਰ ਨਹੀਂ ਹੋਈ ਹੈਗੀ, ਪਰ ਲੇਕਿਨ ਆਮ ਆਦਮੀ ਪਾਰਟੀ ਜਿਹੜੀ ਆ ਹਰਿਆਣੇ ਦੇ 90 ਦੇ 90 ਸੀਟਾਂ ਦੇ ਉੱਤੇ ਤਾਕਤਵਰ ਆ। 90 ਦੇ 90 ਸੀਟਾਂ ਅਸੀਂ ਲੜ ਸਕਦੇ ਹਾਂਗੇ। ਜੇ ਅਲਾਇੰਸ ਹੁੰਦਾ, ਸਾਡੀ ਨੈਸ਼ਨਲ ਲੀਡਰਸ਼ਿਪ ਤੈਅ ਕਰੂਗੀ, ਫਿਰ ਅਸੀਂ ਅਲਾਇੰਸ ਲੜ ਸਕਦੇ, ਪਰ ਲੇਕਿਨ ਆਮ ਆਦਮੀ ਪਾਰਟੀ ਜਿਹੜੀ ਆ ਉਹ 90 ਸੀਟਾਂ ਦੇ ਉੱਤੇ ਆਪਣੇ ਮਜ਼ਬੂਤ ਉਮੀਦਵਾਰ ਖੜੇ ਕਰੂਗੀ।
ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਤਲਬ ਕੀਤੇ ਜਾਣ ਤੋਂ ਬਾਅਦ ਪਰਵਿੰਦਰ ਸਿੰਘ ਢੀਂਡਸਾ, ਬੀਬੀ ਜਗੀਰ ਕੌਰ ਅਤੇ ਸੋਹਣ ਸਿੰਘ ਠੰਡਲ ਵੱਲੋਂ ਆਪਣਾ ਸਪਸ਼ਟੀਕਰਨ ਪੇਸ਼ ਕੀਤਾ ਗਿਆ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ 17 ਅਕਾਲੀ ਲੀਡਰਾਂ ਨੂੰ ਤਲਬ ਕਰਕੇ ਸਪਸ਼ਟੀਕਰਨ ਪੇਸ਼ ਕਰਨ ਲਈ ਕਿਹਾ ਗਿਆ ਸੀ। ਇਸ ਮੌਕੇ ਇਹਨਾਂ ਤਿੰਨ ਆਗੂਆਂ ਨੇ ਆਪਣਾ ਸਪਸ਼ਟੀਕਰਨ ਪੇਸ਼ ਕੀਤਾ। ਪਰਵਿੰਦਰ ਸਿੰਘ ਢੀਂਡਸਾ ਨੇ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨਾਂ ਦੇ ਆਦੇਸ਼ ਉੱਪਰ ਅੱਜ ਉਹ ਆਪਣਾ ਸਪਸ਼ਟੀਕਰਨ ਦੇਣ ਲਈ ਪਹੁੰਚੇ ਹਨ। ਫਿਲਹਾਲ ਜਥੇਦਾਰ ਸਾਹਿਬ ਦੇ ਨਿੱਜੀ ਸਹਾਇਕ ਨੂੰ ਸਪਸ਼ਟੀਕਰਨ ਸੌਂਪਿਆ ਗਿਆ ਹੈ। ਇਸ ਸੰਬੰਧੀ ਜ਼ਿਆਦਾ ਦੱਸਣ ਤੋਂ ਗੁਰੇਜ਼ ਕਰਦਿਆਂ ਉਹਨਾਂ ਦੱਸਿਆ ਕਿ ਇਸ ਸਾਰੇ ਮਾਮਲੇ 'ਚ ਸਿੰਘ ਸਾਹਿਬ ਦਾ ਫੈਸਲਾ ਆਉਣ ਤੋਂ ਪਹਿਲਾਂ ਕੁਝ ਟਿੱਪਣੀ ਕਰਨਾ ਜਾਇਜ਼ ਨਹੀਂ। ਉਹਨਾਂ ਅੱਗੇ ਕਿਹਾ ਕਿ ਹੁਕਮ ਹੋਇਆ ਸੀ ਤਾਂ ਉਹ ਆਪਣਾ ਸਪਸ਼ਟੀਕਰਨ ਸੌਂਪਣ ਆਏ ਹਨ। ਫਿਲਹਾਲ ਜੋ ਫੈਸਲਾ ਸਿੰਘ ਸਾਹਿਬਾਨ ਲੈਣਗੇ ਉਸ ਦਾ ਇੰਤਜ਼ਾਰ ਕਰਨ ਦੀ ਲੋੜ ਹੈ, ਬਾਕੀ ਫੈਸਲਾ ਸਿੰਘ ਸਾਹਿਬਾਨ ਦੇ ਹੱਥ 'ਚ ਹੈ।
ਅਕਾਲ ਤਖਤ ਸਾਹਿਬ ਦਾ ਹੁਕਮ ਹੋਇਆ ਸੀ
ਰੇੜੀਆਂ।
ਜਥੇਦਾਰ ਸਾਹਿਬਾਨ ਦਾ, ਉਸ ਦੇ ਸੰਬੰਧੀ ਅੱਜ ਸਪਸ਼ਟੀਕਰਨ ਲਿਖਤੀ ਰੂਪ ਵਿੱਚ ਅਸੀਂ ਸੌਂਪ ਕੇ ਆਏ ਹਾਂ ਤੇ ਜੋ ਵੀ ਭਵਿੱਖ ਵਿੱਚ ਅਕਾਲ ਤਖਤ ਸਾਹਿਬ ਦਾ ਹੁਕਮ ਹੋਏਗਾ, ਅਸੀਂ ਉਹਦੇ ਤੇ ਪੂਰਨ ਫੁੱਲ ਚੜਾਵਾਂਗੇ। ਤੇ ਮੈਂ ਇਹ ਵੀ ਕਹਿਣਾ ਵੀ ਅਸੀਂ ਚਾਹੇ ਜੋ ਵੀ ਕੋਈ ਆਪਸ 'ਚ ਜੋ ਹੋ ਸਕਦੀਆਂ, ਸਾਰਾ ਅਸੀਂ ਜਿਹੜਾ ਹਰ ਰੂਪ ਦੇ ਵਿੱਚ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਤੇ ਅਕਾਲ ਤਖਤ ਸਾਹਿਬ ਦਾ ਹੁਕਮ ਸਾਡੇ ਵਾਸਤੇ ਸਰਮੌਰ ਹੈ।
ਢੀਂਡਸਾ ਸਾਹਿਬ, ਤੁਸੀਂ ਪਹਿਲੋਂ ਵੀ ਆਏ ਸੀਗੇ, ਹਲੇ ਸੱਦਿਆ ਨਹੀਂ ਸੀ ਤੁਹਾਨੂੰ ਗਿਆ, ਤੁਸੀਂ ਪਹਿਲੋਂ ਆ ਕੇ ਮਾਫੀਨਾਮਾ ਮੰਗ ਗਏ ਸੀਗੇ, ਮਾਫੀਨਾਮਾ ਸੀਗਾ। ਇਹ ਫਿਰ ਸਪਸ਼ਟੀਕਰਨ ਤੁਹਾਡੇ ਕੋਲੋਂ ਮੰਗਿਆ ਗਿਆ ਸੀਗਾ ਕਿ ਉਹ ਜਿਹੜਾ ਮਾਫੀਨਾਮਾ ਤੁਹਾਡਾ ਕਬੂਲ ਨਹੀਂ ਹੋਇਆ ਸੀਗਾ?
ਦੇਖੋ, ਮੈਂ ਇੱਕ ਗੱਲ ਕਹਿਣਾ ਚਾਹੁੰਦਾ ਤੁਹਾਨੂੰ, ਇਸ ਮੁੱਦੇ ਬਾਰੇ ਮੈਂ ਹੋਰ ਕੋਈ ਗੱਲ
ਸਾਹਮਣੇ ਵੇਖ ਕੇ ਢੀਂਡਸਾ ਸਾਹਿਬ, ਸਾਹਮਣੇ ਵੇਖ।
ਨਹੀਂ ਕਰਨਾ ਚਾਹੁੰਦਾ। ਤੁਸੀਂ ਸਾਰੇ ਜਾਣਦੇ ਹੋ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੇ, ਸਿੰਘ ਸਾਹਿਬਾਨ ਨੇ ਹੁਕਮ ਕੀਤਾ ਹੈਗਾ ਵੀ ਜਿੰਨਾ ਚਿਰ ਅਕਾਲ ਤਖਤ ਸਾਹਿਬ ਦਾ ਕੋਈ ਫੈਸਲਾ ਨਹੀਂ ਆਉਂਦਾ, ਓਨਾ ਚਿਰ ਕਿਸੇ ਨੇ ਕੋਈ ਟਿੱਪਣੀ ਇਸ ਸੰਬੰਧੀ ਨਹੀਂ ਕਰਨੀ। ਸੋ ਕਿਰਪਾ ਕਰਕੇ ਨਾ ਹੀ ਮੈਨੂੰ ਇਸ ਸੰਬੰਧੀ ਕੋਈ ਸਵਾਲ ਕਰੋ ਤੇ ਨਾ ਹੀ ਮੈਂ ਇਹਦਾ ਕੋਈ ਜਵਾਬ ਜਿਹੜਾ ਹੈ ਦੇਣਾ ਚਾਹੁੰਦਾ। ਉਹ ਅਕਾਲ ਤਖਤ ਸਾਹਿਬ ਦਾ ਜੋ ਹੁਕਮ ਆਊਗਾ, ਉਹ ਸਾਨੂੰ ਪ੍ਰਵਾਨ ਹੈ, ਬਸ।
ਲੱਗਦਾ ਕਿ ਹੁਣ ਇਸ ਸੰਬੰਧ ਅੱਗੇ ਧਾਰਮਿਕ ਸਜ਼ਾ ਲਗਾਈ ਜਾ ਸਕਦੀ ਹੈ ਇਸ ਸੰਬੰਧ ਚ ਅਕਾਲ ਤਖਤ ਸਾਹਿਬ ਵੱਲੋਂ?
ਸੁਧਾਰ ਲਹਿਰ ਦੇ ਜਿਹੜੇ ਆਪਾਂ ਅਸਤੀਫੇ ਦੇ ਦਿੱਤੇ ਸੀ।
ਧਾਰਮਿਕ ਸਜ਼ਾ ਲਗਾਈ ਜਾ ਸਕਦੀ ਹੈ ਇਸ ਸੰਬੰਧ ਵਿੱਚ ਅਕਾਲ ਤਖਤ ਸਾਹਿਬ?
ਦੇਖੋ, ਤਾਂ ਅਕਾਲ ਤਖਤ ਸਾਹਿਬ ਦਾ ਪ੍ਰੈਰੋਗੇਟਿਵ ਹੈ। ਮੈਂ ਤਾਂ ਇਹ ਕਹਿਣਾ ਵੀ ਜੋ ਸਾਨੂੰ ਕੁਝ ਵੀ ਕਹਿਣਗੇ, ਜੋ ਸਾਨੂੰ ਸਜ਼ਾ ਲਾਉਣ, ਕੁਛ ਕਰਨ, ਅਸੀਂ ਉਹਦੇ ਵਾਸਤੇ ਹਾਜ਼ਰ ਹਾਂ।
ਅਕਾਲੀ ਦਲ ਵੱਲੋਂ, ਅਕਾਲੀ ਦਲ ਸੁਧਾਰ ਲਹਿਰ ਵੱਲੋਂ ਜਿਹੜੇ ਅਹੁਦੇ ਮਿਲੇ ਸੀ, ਆਪਾਂ ਨੂੰ ਅਸਤੀਫਾ ਦੇ ਕੇ ਆਪਾਂ ਆਏ ਆ।
ਦੇਖੋ, ਮੈਂ ਇੱਕ ਮੇਰੀ ਬੇਨਤੀ ਸੁਣ ਲਓ। ਮੈਂ ਉਹ ਜੋ ਸਪਸ਼ਟੀਕਰਨ ਦੇਣਾ ਸੀ ਅਕਾਲ ਤਖਤ ਸਾਹਿਬ ਨੂੰ ਦੇਤਾ, ਸੌਂਪਤਾ, ਅੱਗੇ ਉਹਨਾਂ ਨੇ ਦੇਖਣਾ ਹੈਗਾ। ਮੈਂ ਹੁਣ ਉਹਦੇ ਬਾਰੇ ਅੱਜ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ, ਮੈਂ ਕੋਈ ਟਿੱਪਣੀ ਨਹੀਂ ਕਰਨੀ।
ਢੀਂਡਸਾ ਸਾਹਿਬ, ਤੁਸੀਂ ਅਸਤੀਫਾ ਦਿੱਤਾ ਹੈ, ਤੁਸੀਂ ਅਸਤੀਫਾ ਦਿੱਤਾ ਹੈ, ਉਹਦਾ ਕਾਰਨ ਕੀ ਹੈ ਅਸਤੀਫਾ ਦੇਣ ਦਾ?
ਦੇਖੋ, ਮੇਰੀ ਮਨ ਦੀ ਇੱਛਾ ਸੀ, ਕੋਈ ਕਿਸੇ ਦਾ ਕਾਰਨ ਨਹੀਂ, ਕੋਈ ਹੋਰ ਨਹੀਂ, ਮੇਰੀ ਮਨ ਦੀ ਇੱਛਾ ਸੀ ਮੈਂ ਅਸਤੀਫਾ ਦੇ ਕੇ ਜਾਵਾਂ।
ਅਤੇ ਇਸ ਦੇ ਨਾਲ ਹੀ ਬੀਬੀ ਜਗੀਰ ਕੌਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਆਪਣਾ ਸਪਸ਼ਟੀਕਰਨ ਦੇਣ ਲਈ ਪੇਸ਼ ਹੋਏ। ਇਸ ਤੋਂ ਬਾਅਦ ਉਹਨਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵਿਖੇ ਆਪਣਾ ਸਪਸ਼ਟੀਕਰਨ ਦਿੱਤਾ। ਇਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਬੀਬੀ ਜਗੀਰ ਕੌਰ ਨੇ ਕਿਹਾ ਕਿ 2012 ਤੋਂ 17 ਦੀ ਸਰਕਾਰ ਵਿੱਚ ਉਹ 14 ਮਾਰਚ 2012 ਨੂੰ ਬਤੌਰ ਕੈਬਨਿਟ ਮੰਤਰੀ ਦੀ ਸਹੁੰ ਚੁੱਕੀ ਸੀ। 30 ਮਾਰਚ 2012 ਨੂੰ ਕੈਬਨਿਟ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ। ਉਹ ਕੇਵਲ 16 ਦਿਨ ਦੀ ਸਰਕਾਰ ਵਿੱਚ ਕੈਬਨਿਟ ਮੰਤਰੀ ਰਹੇ ਸਨ।
ਬਾਣੀ ਦਾ ਸ਼ਲੋਕ ਹੈ, ਲੇਖੈ ਕਤੈ ਨ ਛੂਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ।
ਜੀ ਜੀ
ਵੈਸੇ ਤੇ ਗੁਰੂ ਸਾਹਿਬ ਘਟ ਘਟ ਕੇ ਅੰਤਰ ਦੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ, ਬਿਨ ਬੋਲੇ ਸਭ ਕਿਛ ਜਾਣਦਾ, ਕਿਸ ਆਗੈ ਕੀਚੈ ਅਰਦਾਸ। ਬਾਣੀ ਦੇ ਬੋਲ ਹੈ। ਅਸੀਂ ਕੁਝ ਨਹੀਂ ਕਹਿ ਸਕਦੇ, ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਨ ਵਾਸਤੇ ਆਏ ਹਾਂ। ਜਿਹੜੀ ਅਸੀਂ ਇੱਥੇ ਫਰਿਆਦ ਕੀਤੀ ਸੀ, ਉਹਦੇ ਸਬੰਧ ਵਿੱਚ ਸਿੰਘ ਸਾਹਿਬ ਜੀ ਨੇ ਸਾਨੂੰ ਸਪਸ਼ਟੀਕਰਨ ਦੇਣ ਵਾਸਤੇ ਬੁਲਾਇਆ ਸੀ। ਬਟ ਥੱਲੇ ਕਰ ਲਓ ਜਰਾ, ਕੁਛ ਨਹੀਂ ਹੁੰਦਾ। ਤੇ ਉਸ ਦੇ ਸਬੰਧ ਵਿੱਚ ਮੈਂ ਪਹੁੰਚੀ ਹਾਂ, ਕਿਉਂਕਿ ਹੁਕਮ ਹੋਇਆ ਸੀ ਵੀ ਜਿਹੜੇ 2007 ਤੋਂ 2017 ਤੱਕ ਕੈਬਨਿਟ ਵਿੱਚ ਵਜ਼ੀਰ ਰਹੇ ਹੈ, ਉਹ ਆਪਣਾ ਆਪਣਾ ਸਪਸ਼ਟੀਕਰਨ ਦੇਣ। ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ 2007 ਤੋਂ 2012 ਤੱਕ ਨਾ ਮੈਂ MLA ਸੀ ਤੇ ਨਾ ਮੈਂ ਵਜ਼ੀਰ ਸੀ। 2012 ਵਿੱਚ ਮੈਂ 14 ਮਾਰਚ ਨੂੰ ਸਹੁੰ ਚੁੱਕੀ ਹੈ ਕੈਬਨਿਟ ਦੀ ਤੇ 30 ਮਾਰਚ ਨੂੰ ਮੈਂ ਅਸਤੀਫਾ ਦਿੱਤਾ। ਤੇ ਉਹ 16 ਦਿਨਾਂ ਦੇ ਦੌਰਾਨ ਮੇਰੀ ਹੋਂਦ ਵਿੱਚ ਨਾ ਹੀ ਕੋਈ ਐਸਾ ਚਲੰਤ ਮਸਲਾ ਆਇਆ ਜਿਸ ਦੇ ਅੱਜ ਸਾਰੇ ਮਸਲੇ ਪੈਦਾ ਹੋਏ, ਜਿਹਦੇ ਅੱਜ ਗਲਤੀਆਂ ਗੁਨਾਹਾਂ ਦੀ ਚਰਚਾ ਕੀਤੀ ਜਾ ਰਹੀ ਹੈ। ਉਹਨਾਂ 16 ਦਿਨਾਂ ਦੇ ਵਿੱਚ ਕੋਈ ਐਸੀ ਘਟਨਾ ਨਹੀਂ ਆਈ ਜਿਹਦੇ ਵਿੱਚ ਮੇਰੀ ਕੋਈ ਸਲਾਹ ਹੋਵੇ ਜਾਂ ਸੁਝਾਅ ਹੋਵੇ ਜਾਂ ਕਿਸੇ ਕਾਰਵਾਈ ਵਿੱਚ ਮੇਰਾ ਫੈਸਲੇ ਵਿੱਚ ਮੈਂ ਹੋਵਾਂ। ਸੋ ਉਹ ਮੈਂ ਬੇਨਤੀ ਕਰਕੇ ਚੱਲੀ ਹਾਂ ਕਿ ਮੇਰਾ ਇੰਨਾ ਕੁ ਰੋਲ ਹੈ, 16 ਦਿਨ ਮੈਂ ਵਜ਼ੀਰ ਰਹੀ ਹਾਂ ਤੇ ਸਿੰਘ ਸਾਹਿਬ ਜੀ ਸਮੇਂ-ਸਮੇਂ ਦੇ ਨਾਲ ਜਦੋਂ ਵੀ ਕੋਈ ਪੰਥਕ ਮਰਿਆਦਾ ਦੀ ਗੱਲ ਆਈ ਹੈ, ਗੁਰਮਤਿ ਸਿੱਖ ਰਹਿਤ ਮਰਿਆਦਾ ਦੀ ਗੱਲ ਆਈ ਹੈ, ਜਦੋਂ ਕੋਈ ਪੰਥਕ ਮਸਲੇ ਦੀ ਗੱਲ ਆਈ ਹੈ, ਮੈਂ ਹਮੇਸ਼ਾ ਹੀ ਉਹਦੇ ਵਾਸਤੇ ਪਹਿਰੇਦਾਰੀ ਕੀਤੀ ਹੈ ਤੇ ਡਟ ਕੇ ਖਲੋਤੀ ਹੈ। ਭਾਵੇਂ ਸਾਰੀ ਸੰਗਤ ਨੂੰ ਪਤਾ ਹੈ ਕਿ ਇੱਕ ਵਾਰੀ ਜਿਹੜੇ ਜਥੇਦਾਰ ਸਨ ਗਿਆਨੀ ਪੂਰਨ ਸਿੰਘ ਜੀ, ਉਹਨਾਂ ਨੇ ਵੀ ਗਲਤੀ ਕੀਤੀ ਸੀ, ਉਹਨਾਂ ਨੇ ਮਰਿਆਦਾ ਦਾ ਘਾਣ ਕੀਤਾ ਸੀ ਤੇ ਮੈਂ ਉਹਨਾਂ ਅੱਗੇ ਵੀ ਡਟ ਕੇ ਖਲੋ ਗਈ ਸੀ। ਇਹ 2000 ਦੀ ਗੱਲ ਹੈ। ਜਦੋਂ ਕਦੀ ਵੀ ਕਿਸੇ ਮਸਲੇ ਵਿੱਚ ਐਗਜ਼ੈਕਟਿਵ ਵਿੱਚ ਗੱਲ ਆਈ ਹੈ ਜਾਂ ਪੰਥਕ ਤੌਰ ਤੇ ਆਈ ਹੈ, ਮੈਂ ਹਮੇਸ਼ਾ ਹੀ ਆਪਣੇ ਪਹਿਰੇਦਾਰੀ ਕਰਕੇ ਆਪਣਾ ਜੀਵਨ ਨਿਭਾਇਆ। ਤੇ 550 ਸਾਲਾਂ ਦੇ ਵਿੱਚ ਸ਼ਤਾਬਦੀ ਆਈ, ਉੱਥੇ ਵੀ ਬਹੁਤ ਸਾਰੀਆਂ ਗੱਲਾਂ ਆਈਆਂ ਜਿੱਥੇ ਮਰਿਆਦਾ ਦੀ ਗੱਲ ਸੀ, ਜਿੱਥੇ ਬਾਣੀ ਦੀ ਵਿਚਾਰ ਦੀ ਗੱਲ ਸੀ, ਜਿੱਥੇ ਉੱਥੇ ਬਾਣੀ ਵਿੱਚ ਚੇਂਜ ਕਰਨ ਦੀ ਗੱਲ ਸੀ, ਮੈਂ ਉੱਥੇ ਵੀ ਡਟ ਕੇ ਖੜੀ ਹੋਈ। ਸੋ ਇਹ ਠੀਕ ਹੈ, ਕਈ ਵਾਰੀ ਬੰਦਾ ਆਪਣੇ ਘਰ ਵਿੱਚ ਸਵਾਰਨ ਵਾਸਤੇ, ਘਰ ਨੂੰ ਬਚਾਉਣ ਵਾਸਤੇ ਅੰਦਰ ਖਾਤੇ ਹੀ ਸਾਰੀਆਂ ਵਿਚਾਰਾਂ ਕਰਦਾ ਹੈ, ਲੇਕਿਨ ਉਹ ਸਾਰੀਆਂ ਗੱਲਾਂ ਨੂੰ ਭਾਵੇਂ ਮੈਂ ਸਹੀ ਕਹਿੰਦੀ ਸੀ, ਪਰ ਸਾਡੇ ਪ੍ਰਧਾਨ ਸਾਹਿਬ ਨੇ ਉਹਨੂੰ ਵਿਰੋਧ ਵਿੱਚ ਲਿਆ, ਜਿਹਦੇ ਕਰਕੇ ਦੋ ਵਾਰ ਮੈਨੂੰ ਪਾਰਟੀ ਚੋਂ ਬਾਹਰ ਕੱਢਿਆ ਤੇ ਮੈਂ ਸਾਰਾ ਜੋਖਮ ਝੱਲਿਆ। ਇਸ ਕਰਕੇ ਅਸੀਂ ਆਏ ਹਾਂ ਕਿ ਪੰਥ ਵਿੱਚ ਜਿਹੜੀ ਦੁਬਿਧਾ ਪਈ ਹੈ, ਉਹ ਦੁਬਿਧਾ ਦੂਰ ਹੋਵੇ, ਕਿਉਂਕਿ ਸਾਡੇ ਮਨ 'ਚ ਇੱਕੋ ਹੀ ਗੱਲ ਹੈ। ਪਿੱਛੇ ਜਦੋਂ ਇੱਥੇ ਮਸਲਾ ਆਇਆ ਸੀ ਕਿ ਮਾਫੀ ਕਿਸ ਤਰ੍ਹਾਂ ਮੰਗੀ ਜਾਂਦੀ ਹੈ, ਉਦੋਂ ਵੀ ਮੈਂ ਬੋਲੀ ਹੈ ਕਿ ਮਾਫੀ ਮੰਗਣ ਦਾ ਢੰਗ ਇੱਕੋ ਹੀ ਹੈ, ਜੋ ਸਾਡੀ ਰੀਤ ਹੈ, ਜੋ ਸਾਡੀ ਪਰੰਪਰਾ ਹੈ, ਜੋ ਸਾਡੀ ਮਰਿਆਦਾ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਪੇਸ਼ ਹੋਣਾ ਹੁੰਦਾ ਹੈ ਤੇ ਫਸੀਲ ਤੋਂ ਸਾਡੇ ਸਿੰਘ ਸਾਹਿਬਾਨ ਸਾਨੂੰ ਸੁਣਦੇ ਆ ਤੇ ਸਾਨੂੰ ਸਜ਼ਾ ਲਾਉਂਦੇ ਆ। ਸੋ ਅੱਜ ਮੈਂ ਇਸ ਗੱਲ ਦਾ ਸਕੂਨ ਮਹਿਸੂਸ ਕਰਦੀ ਹਾਂ ਕਿ ਕਮ ਸੋ ਕਮ ਹੋਰ ਕੁਝ ਨਹੀਂ ਤਾਂ ਵਿਧੀ ਵਿਧਾਨ ਤੇ ਅੱਜ ਕੌਮ ਨੂੰ ਪਤਾ ਲੱਗੀ, ਵਿਧੀ ਵਿਧਾਨ ਤੇ ਨੌਜਵਾਨ ਪੀੜ੍ਹੀ ਨੂੰ ਪਤਾ ਲੱਗੀ। ਔਰ ਇਸ ਗੱਲ ਦਾ ਵੀ ਮੈਨੂੰ ਦਿਲਾਸਾ ਹੈ, ਆਸਰਾ, ਹੌਸਲਾ ਹੈ ਕਿ ਜਿਹੜੀ ਗੱਲ ਲੋਕਾਂ ਵਿੱਚ ਚਰਚਾ ਬਣ ਗਈ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਤਾਂ ਕੋਈ ਮੰਨਦਾ ਹੀ ਨਹੀਂ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੋ ਮਰਜ਼ੀ ਕਰੀ ਜਾਣ, ਕੋਈ ਪਰਵਾਹ ਨਹੀਂ ਕਰਦਾ, ਲੇਕਿਨ ਅੱਜ ਦੁਨੀਆ ਦੇ ਲੋਕਾਂ ਨੂੰ ਪਤਾ ਲੱਗ ਗਿਆ, ਸਾਰੇ ਧਰਮਾਂ ਦੇ ਲੋਕਾਂ ਨੂੰ, ਕਿ ਇੱਕ ਮਹਾਨ ਤਖਤ ਹੈ ਸ਼੍ਰੀ ਅਕਾਲ ਤਖਤ ਸਾਹਿਬ, ਜਿੱਥੇ ਸਾਰੀ ਕੌਮ ਪੰਜ ਪ੍ਰਧਾਨੀ ਪ੍ਰਣਾਲੀ ਅਨੁਸਾਰ ਕੋਈ ਫੈਸਲਾ ਹੁੰਦਾ ਹੈ ਤੇ ਤਖਤ ਤੋਂ ਆਵਾਜ਼ਾਂ ਆਉਂਦਾ, ਸੰਦੇਸ਼ ਦਿੱਤਾ ਜਾਂਦਾ, ਦਿਸ਼ਾ ਨਿਰਦੇਸ਼ ਦਿੱਤਾ ਜਾਂਦਾ, ਆਦੇਸ਼ ਦਿੱਤਾ ਜਾਂਦਾ ਜਾਂ ਕੋਈ ਸਜ਼ਾ ਦਿੱਤੀ ਜਾਂਦੀ ਹੈ। ਹਰ ਸਿੱਖ ਨੂੰ, ਵੱਡਾ ਹੋਵੇ ਛੋਟਾ ਹੋਵੇ, ਵੱਡਾ ਰਾਜੇ ਮਹਾਰਾਜੇ ਵੀ ਹੋਣਗੇ, ਉਹਨਾਂ ਨੂੰ ਵੀ ਸਿਰ ਨਿਵਾਉਣਾ ਪਏਗਾ। ਸੋ ਅਸੀਂ ਵੀ ਬੇਨਤੀ ਕਰਨ ਆਏ ਹਾਂ ਕਿ ਸਾਡੇ ਪ੍ਰਤੀ ਵੀ ਕੋਈ ਹੁਕਮ ਹੋਵੇ ਸਿੰਘ ਸਾਹਿਬ ਜੀ ਦਾ, ਅਸੀਂ
ਬੀਬੀ 16 ਦਿਨ ਤੁਸੀਂ ਕੈਬਨਿਟ ਮੰਤਰੀ ਰਹੇ ਹੋ, ਪਰ ਕੋਰ ਕਮੇਟੀ ਮੈਂਬਰ ਲੰਮਾ ਚਿਰ ਰਹੇ ਹੋ, ਉੱਥੇ ਵੀ ਇਹ ਮਾਮਲੇ ਵਿਚਾਰੇ ਜਾਂਦੇ ਰਹੇ ਸੀ।
ਬੀਬੀ ਜੀ, ਆਖਰੀ ਸਵਾਲ ਹੈ ਇੱਕ।
ਅਸੀਂ ਨਹੀਂ, ਤੁਹਾਨੂੰ ਭੁਲੇਖੇ ਆ ਸਾਰੇ। ਦੇਖੋ, ਤੁਸੀਂ ਮੀਡੀਆ ਵਾਲੇ ਨੇ ਤਾਂ ਗੱਲਾਂ ਕਹੀ ਜਾਣੀਆਂ ਹੁੰਦੀਆਂ।
ਕਿਸੇ ਪਾਰਟੀ ਪੱਧਰ ਤੇ ਮੈਂ ਤੁਹਾਨੂੰ ਕਹਿ ਸਕਦੀ ਹਾਂ, ਮੈਂ ਵਿੱਚ ਲਿਖਿਆ ਹੋਇਆ ਕਿ ਪਾਰਟੀ ਪੱਧਰ ਤੇ ਵੀ ਜਾਂ ਸਰਕਾਰ ਵਿੱਚ ਕੈਬਨਿਟ ਦੀ ਮਿਨਿਸਟਰੀ ਵਿੱਚ ਵੀ ਕੋਈ ਕਿਸੇ ਕਿਸਮ ਦਾ ਮਸਲਾ ਐਸਾ ਨਹੀਂ ਆਇਆ ਜਿਹੜਾ ਵਿਚਾਰਿਆ ਗਿਆ ਹੋਵੇ। ਇਹ ਜੋ ਫੈਸਲੇ ਹੋਏ ਉੱਪਰੋਂ ਹੋਏ ਹੈ, ਅਸੀਂ ਇਸੇ ਕਰਕੇ ਅੰਦਰ ਵਿਰੋਧ ਕਰਦੇ ਸੀ।
ਬੀਬੀ ਜੀ, ਇੱਕੋ ਸਵਾਲ ਹੈ, ਮੰਨ ਲਓ ਕਿ ਜੇਕਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਰੀ ਸਜ਼ਾ ਤਾਂ ਲਗਾਉਣੀ ਹੈ, ਧਾਰਮਿਕ ਚਾਹੇ ਰਾਜਸੀ, ਕਿਉਂਕਿ ਤੁਹਾਡੇ ਸੁਧਾਰ ਲਹਿਰ ਵੱਲੋਂ ਕਿਹਾ ਗਿਆ ਸੀਗਾ ਕਿ 10 ਸਾਲ ਵਾਸਤੇ ਲਾਂਭੇ ਕਰ ਦੇਣਾ ਚਾਹੀਦਾ ਹੈ ਅਕਾਲੀ ਦਲ ਦੇ ਲੀਡਰਾਂ ਨੂੰ। ਹੁਣ ਜਿਹੜੇ 17 ਜਣਿਆਂ ਦੀ ਲਿਸਟ ਆਈ ਹੈ, ਉਹਦੇ ਵਿੱਚ ਤੁਹਾਡਾ ਵੀ ਨਾਮ ਹੈ, ਪਰਮਿੰਦਰ ਢੀਂਡਸਾ ਹੋਰਾਂ ਦਾ ਨਾਮ ਹੈ। ਜੇਕਰ ਕੱਲ੍ਹ ਨੂੰ ਇਸ ਤਰ੍ਹਾਂ ਹੁੰਦਾ ਹੈ ਜਾਂ ਸਾਲ ਵਾਸਤੇ ਜਾਂ 6 ਮਹੀਨੇ ਵਾਸਤੇ ਰਾਜਸੀ ਅਤੇ ਧਾਰਮਿਕ ਤੌਰ ਤੇ ਤੁਹਾਨੂੰ ਲਾਂਭੇ ਕੀਤਾ ਜਾਂਦਾ ਹੈ, ਤੁਸੀਂ ਉਸ ਨੂੰ ਪ੍ਰਵਾਨ ਕਰੋਗੇ?
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਨੇ, ਪੰਜਾਂ ਸਿੰਘ ਸਾਹਿਬਾਨਾਂ ਨੇ ਮਿਲ ਕੇ ਵਿਚਾਰ ਕਰਨੀ ਹੈ ਕਿਹਦਾ ਕਿੰਨਾ ਦੋਸ਼ ਹੈ, ਕਿਹਦਾ ਕਿੰਨਾ ਦੋਸ਼ ਹੈ, ਕਿਹਨੇ ਕੀ ਕੀਤਾ। ਮੈਂ 16 ਦਿਨ ਮਿਨਿਸਟਰ ਰਹੀ ਹਾਂ, ਮੈਂ ਤੁਹਾਨੂੰ ਕਹਿ ਤੇ ਰਹੀ ਹਾਂ ਕਿ ਮੈਂ 16 ਦਿਨ ਮਿਨਿਸਟਰ ਰਹੀ ਹਾਂ। ਉਹਨਾਂ 16 ਦਿਨਾਂ ਦੇ ਦੌਰਾਨ ਇੱਕ ਮਸਲਾ ਹੀ ਨਹੀਂ ਆਏ, ਇਹ ਚਰਚਾ ਹੀ ਨਹੀਂ ਕੋਈ ਆਈ, ਕੋਈ ਐਸੀ ਬਿਪਤਾ ਹੀ ਨਹੀਂ ਬਣੀ। ਇਸ ਕਰਕੇ ਮੈਂ ਸਮਝਦੀ ਹਾਂ ਉਹ ਜੋ ਕਰਨਗੇ ਸਾਨੂੰ ਹੁਕਮ ਪ੍ਰਵਾਨ ਹੈ। ਬਾਕੀ ਮੈਂ ਕੋਈ ਦਿਸ਼ਾ ਨਿਰਦੇਸ਼ ਨਹੀਂ ਦੇ ਸਕਦੀ, ਮੈਂ ਨਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕੋਈ ਸਲਾਹ ਦੇ ਸਕਦੀ ਹਾਂ, ਨਾ ਮੈਂ ਕੋਈ ਸੁਝਾਅ ਦੇ ਸਕਦੀ ਹਾਂ। ਇਹ ਉਹਨਾਂ ਦੀ ਮਰਜ਼ੀ ਹੈ, ਜਿਨ੍ਹਾਂ ਕੋਲੋਂ ਉਹਨਾਂ ਸੁਝਾਅ ਲੈਣਾ ਹੋਵੇ ਉਹ ਲੈ ਸਕਦੇ ਹੈ, ਲੇਕਿਨ ਮੈਨੂੰ ਕੋਈ ਹੱਕ ਨਹੀਂ ਕਿ ਮੈਂ ਉਹਨੂੰ ਦਿਸ਼ਾ